ਮਾਹੌਲ ਇਹ 2027 ਦੀ ਸਰਕਾਰ ਦੁਬਾਰਾ ਫੇਰ ਬਣੂਗੀ। ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਜੀ, ਅਮਨ ਅਰੋੜਾ ਦੀ ਰਹਿਨੁਮਾਈ ਹੇਠ ਸਾਰਾ ਵਰਕਰ ਪੂਰਾ ਜੋਸ਼ 'ਚ ਆ, ਜਿਨ੍ਹਾਂ ਨੇ ਹੁਣ ਕੰਮ ਕੀਤਾ। ਇਹ ਜਿਮਨੀ ਚੋਣ ਦੇ ਵਿੱਚ ਤਕਰੀਬਨ ਸਾਰੇ ਵਰਕਰਾਂ ਨੇ, ਭੈਣਾਂ ਨੇ, ਭਰਾਵਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਪੂਰਾ ਡਟ ਕੇ ਕੰਮ ਕੀਤਾ, ਘਰ ਘਰ ਜਾ ਕੇ ਸੰਪਰਕ ਕੀਤਾ, ਪੂਰੀ ਵੋਟ ਲੈ ਕੇ ਸੰਜੀਵ ਅਰੋੜਾ ਜੀ ਜਿੱਤੇ ਆ। ਦੇਖੋ, 90,000 ਵੋਟ ਪੋਲਿੰਗ ਹੋਣ ਦੇ ਨਾਤੇ ਵੀ 10,000 ਤੋਂ ਉੱਪਰ ਵੋਟ ਤੇ ਜਿੱਤ ਗਏ। ਬਹੁਤ ਵੱਡਾ ਮਾਰਜਨ ਆ ਇਹ।
ਸਰ, ਜਿਹੜੇ ਵਿਰੋਧੀਆਂ ਗੱਲਾਂ ਕਰਦੇ ਸੀ ਵੀ ਵੋਟਾਂ ਨਹੀਂ ਪੈਣੀਆਂ ਅਰੋੜਾ ਜੀ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ ਨੂੰ ਕਿਉਂ ਨਹੀਂ ਪੈਣਗੀਆਂ? ਸਾਫ਼ ਛਵੀ ਆ ਉਹਨਾਂ ਦੀ, ਸਾਫ਼ ਕਿਰਦਾਰ ਦੇ ਮਾਲਕ ਨੇ ਔਰ ਨਰਮ ਨੇ ਸੁਭਾਅ ਦੇ, ਬਹੁਤ ਵਧੀਆ ਲੋਕਾਂ ਨੂੰ ਮਿਲਣਸਾਰ ਨੇ, ਕੰਮ ਕਰਨ ਵਾਲੇ ਨੇ, ਪੈਸੇ ਨਾਲ ਰੱਜੇ ਹੋਏ ਨੇ, ਕੋਈ ਰਿਸ਼ਵਤਖੋਰ ਵਾਲਾ ਕੋਈ ਦਾਗ ਨਹੀਂ ਲੱਗਿਆ ਹੋਇਆ, ਕੋਈ ਗਲਤ ਇਲਜ਼ਾਮ ਨਹੀਂ ਲੱਗਿਆ ਤੇ ਵਧੀਆ ਕੰਮ ਕਰਨਾ ਤੇ 3 ਮਹੀਨਿਆਂ 'ਚ ਵੀ ਪਤਾ ਲੱਗ ਗਿਆ ਵੀ ਇਹ ਕੰਮ ਕਰਨ ਜਾਣਦੇ ਆ ਔਰ ਕੰਮ ਕਰਦੇ ਆ ਲੋਕਾਂ ਦਾ।
ਸਰ, ਜਲਦੀ ਉਹਨਾਂ ਮੰਤਰੀ ਪਦ ਦਾ ਵੀ ਅਹੁਦਾ ਮਿਲਣ ਜਾ ਰਿਹਾ ਤੇ ਕਿਸ ਤਰ੍ਹਾਂ ਜਿਹੜੇ ਰਹਿੰਦੇ
ਉਹ ਤਾਂ ਪੱਕਾ ਫਾਈਨਲ ਹੀ ਆ। ਪਹਿਲਾਂ ਹੀ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਪਹਿਲਾਂ ਹੀ ਅਨਾਉਂਸ ਕਰ ਗਏ ਸੀ, ਮੰਤਰੀ ਵੀ ਬਣਨਗੇ ਤੇ ਵਧੀਆ ਉਹਨਾਂ ਨੂੰ ਕੈਬਨਿਟ ਦੇ ਵਿੱਚ ਵਧੀਆ ਆਪਣੇ ਜਿਹੜੇ ਅਹੁਦੇ ਨੇ, ਜਿਵੇਂ ਕਿ ਲੋਕਲ ਬਾਡੀ ਮੰਤਰੀ, ਇੰਡਸਟਰੀ ਵਾਲਾ ਏਰੀਆ, ਸਾਰੇ ਹੀ ਵਧੀਆ ਉਹਨਾਂ ਨੂੰ ਮਹਿਕਮੇ ਵੀ ਬਣਨਗੇ।
ਸਰ, ਜਿਹੜੇ ਹੋਰ ਵੀ ਰਹਿੰਦੇ ਕੰਮ ਨੇ ਲੁਧਿਆਣੇ ਦੇ, ਹੁਣ ਪਹਿਲ ਦੇ ਆਧਾਰ ਤੇ ਹੋਣਗੇ?
ਕੰਮ ਜਿੰਨੇ ਵੀ ਬਚਦੇ ਨੇ, ਲੁਧਿਆਣੇ ਵਾਲਿਆਂ ਨੂੰ ਪਤਾ ਇਹ ਲੱਗ ਜੂ ਵੀ ਕੋਈ ਇਨਸਾਨ ਇੱਥੇ ਸਾਡੇ ਲਈ, ਲੁਧਿਆਣੇ ਲਈ ਆਇਆ ਔਰ ਲੁਧਿਆਣਾ ਔਰ ਵਧੀਆ ਹਰਿਆ ਫੁੱਲਿਆ ਭਰਿਆ ਔਰ ਖੁਸ਼ੀਆਂ ਖੇੜੇ ਲਿਆਉਣ ਵਾਲਾ ਇਹ ਇਨਸਾਨ ਆਇਆ ਵਾ। ਔਰ ਦੇਖੋ ਕੰਮ ਦੀ ਰਫ਼ਤਾਰ, ਦੇਖੋ ਕੰਮ ਕਰਨ ਦਾ ਢੰਗ, ਪਿਆਰ ਕਰਨ ਵਾਲਾ, ਅਫਸਰਾਂ ਨੂੰ ਨਾਲ ਲਾ ਕੇ ਚੱਲਣ ਵਾਲਾ, ਪਬਲਿਕ ਨੂੰ ਨਾਲ ਲਾ ਕੇ ਚੱਲਣ ਵਾਲਾ, ਸਾਰਿਆਂ ਨੂੰ ਨਾਲ ਲੈ ਕੇ, ਉਹਨਾਂ ਦਾ ਸਹਿਯੋਗ ਲੈ ਕੇ ਇਹ ਕੰਮ ਕਰਦਾ ਔਰ ਬਹੁਤ ਵਧੀਆ ਪਿੱਛੇ ਵੀ ਕੰਮ ਕੀਤੇ ਤੇ ਆਉਣ ਵਾਲੇ ਸਮੇਂ 'ਚ ਵੀ ਕੰਮ ਕਰੂਗਾ।
ਹੁਣ ਗਾੜੀ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਦੋ ਰਾਊਂਡ ਨੇ ਬਾਕੀ ਰਹਿ ਗਏ, ਲਾਸਟ ਰਾਊਂਡ ਚੱਲ ਰਿਹਾ। 10,000 ਤੋਂ ਉੱਪਰ ਦੀ ਲੀਡ ਹੋ ਚੁੱਕੀ ਹੈ, ਤਕਰੀਬਨ 10,500 ਦੀ ਲੀਡ ਦੇ ਨਾਲ। ਮਤਲਬ ਇਹ ਲੋਕਾਂ ਦਾ ਪਿਆਰ, ਵਿਸ਼ਵਾਸ ਆਮ ਆਦਮੀ ਪਾਰਟੀ ਦਿਖਾ ਰਿਹਾ ਵੀ ਕਿੱਦਾਂ ਲੋਕੀ ਸੰਜੀਵ ਅਰੋੜਾ ਜੀ ਨੂੰ ਪਿਆਰ ਕਰਦੇ ਸੀ।
ਸਰ, ਉਹਨਾਂ ਨੂੰ ਜਲਦੀ ਮੰਤਰੀ ਪਦ ਦਾ ਅਹੁਦਾ ਮਿਲਣ ਜਾ ਰਿਹਾ, ਕਿਹੜੇ ਕਿਹੜੇ ਜਿਹੜੇ ਮੁੱਦੇ ਹੁਣ?
ਇਹ ਉੱਪਰਲੀ ਲੌਬੀ ਦਾ ਹੈਗਾ ਕੰਮ, ਇਹ ਕੱਲ੍ਹ ਹੀ ਅਨਾਉਂਸ ਹੋ ਜਾਊਗਾ। ਵੈਸੇ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਸਾਡੇ ਨੈਸ਼ਨਲ ਕਨਵੀਨਰ ਸੀ, ਉਹ ਅਨਾਉਂਸ ਕਰ ਗਏ ਸੀ।
ਵੀ ਉਹਨਾਂ ਮੰਤਰੀ ਪਦ
ਉਹਨਾਂ ਨੂੰ ਮੰਤਰੀ ਪਦ ਦਿੱਤਾ ਜਾਏਗਾ ਜੀ। ਬਿਲਕੁਲ।
ਕਿਹੜੇ ਕਿਹੜੇ ਜਿਹੜੇ ਮੁੱਦੇ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਕਰਾਏ ਜਾਣਗੇ?
ਪਹਿਲ ਦੇ ਆਧਾਰ ਤੇ ਜਿਹੜੇ ਸ਼ਹਿਰ ਦੇ ਰੁਕੇ ਹੋਏ ਮੁੱਦੇ ਆ ਜੀ, ਉਹਨਾਂ ਨੂੰ ਹੱਲ ਕਰਾਇਆ ਜਾਏਗਾ, ਕੋਈ ਵੀ ਹੋਏਗਾ। ਜਿੱਦਾਂ ਸੰਜੀਵ ਅਰੋੜਾ ਜੀ ਪਹਿਲਾਂ ਐਮਪੀ ਰਹਿੰਦੇ ਹੋਏ ਆਪਣੇ ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਆਪਣਾ ਫਲਾਈਓਵਰ ਦਾ ਕੰਮ ਕਰਾਇਆ, ਏਅਰਪੋਰਟ ਦਾ ਕੰਮ ਕਰਾਇਆ, ਇਸ ਤਰ੍ਹਾਂ ਹੀ ਹੋਰ ਜਿਹੜੇ ਸ਼ਹਿਰ ਦੇ ਰੁਕੇ ਹੋਏ ਮੁੱਦੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਇਆ ਜਾਏਗਾ।
ਤੇ ਸਰ, ਹੁਣ ਐਮਐਲਏ ਤਾਂ ਬਣ ਗਏ, 2027 ਦੀ ਚੋਣਾਂ ਬਾਰੇ ਕੀ ਤੁਹਾਡਾ ਜਿਹੜਾ?
ਇਹ 2027 ਦੀਆਂ ਚੋਣਾਂ ਦਾ ਹੀ ਮੈਮੋਰੈਂਡਮ ਆ ਜੀ। ਲੋਕਾਂ ਦੇ ਵਿਸ਼ਵਾਸ ਜਤਾਤਾ, ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਦੱਸ ਦਿੱਤਾ ਵੀ 2027 ਦੇ ਵਿੱਚ ਉਹ ਇਸ ਤੋਂ ਵੀ ਵੱਡੇ ਮਾਰਜਨ ਨਾਲ ਜਿੱਤਣਗੇ।
ਕਹਿ ਸਕਦੇ ਸੈਮੀਫਾਈਨਲ ਜਿੱਤ ਗਏ, ਫਾਈਨਲ ਤੁਸੀਂ ਜਿੱਤੋਗੇ?
ਬਿਲਕੁਲ, ਸੈਮੀਫਾਈਨਲ ਜਿੱਤ ਲਿਆ ਜੀ, ਅੱਗੇ ਹੁਣ 2027 ਦੇ ਵਿੱਚ ਫਾਈਨਲ ਦੀ ਤਿਆਰੀ ਹੈ ਜੀ।
ਠੀਕ ਹੈ।